ਦਾੜ੍ਹੀ ਰੱਖੀ ਹੋਵੇ, ਗਾਤਰਾ ਪਾਇਆ ਹੋਵੇ, ਸਾਡੀ ਜ਼ਿੰਦਗੀ ਦਾਅ ਤੇ ਲੱਗੀ ਹੋਵੇ, ਸਾਡੇ ਮਰਦਾਂ ਨੂੰ ਕਰਨਾਲ ਵਿੱਚ ਕੁੱਟਿਆ ਜਾਵੇ ਤੇ ਤੁਸੀਂ ਇਹਨਾਂ ਰਾਜਨੀਤੀ ਬੰਦਿਆਂ ਦਾ ਪਾਣੀ ਭਰਦੇ ਫਿਰੋ, ਇਹਦੇ ਨਾਲੋਂ ਡੁੱਬ ਕੇ ਮਰ ਜਾਣਾ ਚੰਗਾ ਹੈ। ਗੁਰੂ ਕੇ ਸਿੱਖੋ, ਆਪਾਂ ਉਸ ਮਰਦ ਦੇ ਜਾਏ ਆ। ਮੈਨੂੰ ਮੈਂ ਰਾਤ ਲਿਖਿਆ ਸੀ, ਮੈਨੂੰ ਕੰਠ ਨਹੀਂ ਹੈ, ਪਰ ਮੇਰਾ ਮਨ ਕਰਦਾ ਹੈ ਮੈਂ ਤੁਹਾਨੂੰ ਸੁਣਾਵਾਂ ਜ਼ਰੂਰ। ਮੈਂ ਲਿਖਿਆ ਸੀ, ਸਾਨੂੰ ਠੋਕਿਆ ਕਿੱਕਰ ਵਿੱਚ ਵਾਂਗ ਫਾਨੇ, ਸੁੱਕੀ ਲੱਕੜ ਵਾਂਗ ਸਾਨੂੰ ਇਹ ਪਾੜਦੇ ਰਹੇ, ਹੱਥ ਲੈ ਬੰਕਾ ਲੱਕੜ ਵਿੱਚ ਪਾਈ ਸਾਟੀ ਤੇ ਸਾਡੀਆਂ ਜੜ੍ਹਾਂ 'ਚ ਮਾਰਦੇ ਰਹੇ। ਅਜੇ ਕੱਲ ਦੀ ਗੱਲ, ਅਜੇ ਕੱਲ ਦੀ ਗੱਲ ਕਰਨਾਲ ਲੋਕੋ, ਬੈਠੇ ਸਿਦਕ ਵਾਲੇ, ਬੈਠੇ ਅਣਖ ਵਾਲੇ, ਬੈਠੇ ਕਿਸਮਤ ਦਾ ਪਹਾੜਾ ਵਿਚਾਰਦੇ ਰਹੇ। ਇੰਨੇ ਚਿਰ ਨੂੰ ਖਹਿਰਾ ਗਦਾਰ ਆਇਆ, ਹੱਥ ਲੈ ਬੰਕਾ ਹੱਥ ਲੈ ਬੰਕਾ ਤੇ ਸੱਟ ਆਪਣਿਆਂ ਦੇ ਸਿਰਾਂ ਵਿੱਚ ਮਾਰਦੇ ਰਹੇ। ਪਤਾ ਇਹਨਾਂ ਨੂੰ ਮਾਲ ਵਿਕਾਊ ਵਾਲਾ, ਬੰਦਾ ਵੇਖ ਕੇ ਮਾਮਲੇ ਤਾਰਦੇ ਰਹੇ। ਪਤਾ ਇਹਨਾਂ ਨੂੰ ਮਾਲ ਵਿਕਾਊ ਵਾਲਾ, ਬੰਦਾ ਵੇਖ ਕੇ ਮਾਮਲੇ ਤਾਰਦੇ ਰਹੇ। ਕੁਝ ਵਿਕੇ ਦਿੱਲੀ, ਕੁਝ ਵਿੱਚ ਜੈਤੋ, ਖੂਹ ਜ਼ਹਿਰ ਖੂਹ ਜ਼ਹਿਰਾਂ ਜ਼ਹਿਰ ਖੂਹਾਂ ਵਿੱਚ ਪਾ ਕੇ ਸਾਨੂੰ ਮਾਰਦੇ ਰਹੇ। ਗੁਰੂ ਕੇ ਸਿੱਖੋ, ਕੌਲੀ ਚੱਟ ਕੇ ਸੁੰਦਰ ਗਦਾਰ ਹੋ ਗਏ, ਬਾਗ ਜ਼ਿਲ੍ਹੇ ਵਿੱਚ ਅਣਖ ਨੂੰ ਆਰਦੇ ਰਹੇ। ਸਮਾਂ ਆਇਆ ਤੇ ਸਮੇਂ ਨੇ ਲਈ ਕਰਵਟ, ਸਮਾਂ ਆਇਆ ਤੇ ਸਮੇਂ ਨੇ ਲਈ ਕਰਵਟ, ਲੈ ਗ੍ਰੰਥ ਗ੍ਰੰਥਾਂ ਨੂੰ।